ਕਰਦੇ ਰਿਸ਼ਤੇਦਾਰ ਇਹਨਾਂ ਦੇ। ਅੱਠ ਸਾਲ ਮੇਰੇ ਵਿਆਹ ਨੂੰ ਹੋ ਗਏ, ਦੋ ਬੱਚੇ ਨੇ। ਇਹਨਾਂ ਨੇ ਮੈਨੂੰ ਘਰੋਂ ਕੱਢਿਆ, ਮਹੀਨਾ ਹੋ ਗਿਆ ਜੇ। ਮੈਂ ਚੌਂਕੀ ਵੀ ਗਈ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਪ੍ਰਾਹੁਣਾ ਪਹਿਲਾ ਟਾਈਮ ਲਿਆ ਤੇ ਬਾਹਰ ਚਲਿਆ ਗਿਆ, ਦੂਜੇ ਟਾਈਮ ਤੇ ਮੁੜ ਕੇ ਇਹ ਵੀ ਆਪਣਾ ਮਾਲ ਡੰਗਰ ਜਿਹੜਾ ਲੈ ਕੇ, ਸਹੁਰਾ ਪਰਿਵਾਰ ਵੀ ਬਜ਼ੁਰਗ ਹੀ, ਮਾਤਾ ਸੀ, ਉਹ ਵੀ ਚਲ ਗਏ ਆ ਤੇ ਹੁਣ ਉਹ ਘਰ ਤੇ ਵਿਹਲਾ ਪਿਆ। ਉਹਨੇ ਕੁੜੀ ਨੇ ਕੀ ਖਾਣਾ, ਦੋ ਬੱਚੇ ਆ, ਤੀਜੀ ਕੁੜੀ।
ਇਹ ਤਾਂ ਬੜੀ ਕਮਾਲ ਦੀ ਗੱਲ ਹੈ ਜੀ, ਤੁਸੀਂ ਆਪਣੇ ਘਰ ਦੇ ਵਿੱਚ ਘਰ ਛੱਡ ਕੇ ਚਲੇ ਗਏ, ਨੂੰਹ ਨੂੰ ਬਾਹਰ ਕੱਢ ਕੇ ਤਾਲੇ ਮਾਰ ਗਏ, ਮਾਲ ਡੰਗਰ ਲੈ ਕੇ ਚਲੇ ਗਏ, ਤੇ ਫਿਰ ਵੀ ਤੁਸੀਂ ਦੱਸਦੇ ਖਤਰਾ ਵਾ, ਤੇ ਜਿਹੜੀ ਘਰ ਵਿਆਹ ਕੇ ਲਿਆਂਦੀ ਉਹਨੂੰ ਕੋਈ ਖਤਰਾ ਨਹੀਂ, ਬੱਚਿਆਂ ਨੂੰ ਕੋਈ ਖਤਰਾ ਨਹੀਂ, ਜਿੱਥੇ ਤੁਸੀਂ ਛੱਡ ਕੇ ਚਲੇ ਗਏ ਜੇ।
ਕੀ ਮੇਰੀ ਸਾਲੇ ਆ ਮੇਰੇ ਸਾਲੇ ਦੀ ਵਾਈਫ ਹੈ।
ਮੈਨੂੰ ਤਾਂ ਲੱਗਦਾ ਕਿ ਇਸ ਘਰ ਦੇ ਵਿੱਚ ਜ਼ਿਆਦਾ ਦਖਲਅੰਦਾਜ਼ੀ ਕਰਕੇ ਤੁਸੀਂ ਇਹ ਘਰ ਨੂੰ ਪਾੜਨਾ ਚਾਹੁੰਦੇ ਜੇ।
ਹਾਂ, ਮੈਂ ਪਾੜਨਾ ਚਾਹੁੰਦਾ ਵਾਂ ਕਿਉਂਕਿ ਮੇਰੇ ਰਿਸ਼ਤੇਦਾਰ, ਮੈਂ ਪਾੜਨਾ ਚਾਹੁੰਦਾ। ਇਹਨਾਂ ਨੂੰ ਪੁੱਛੋ ਵੀ ਮੈਂ ਇਹਨਾਂ ਦੇ ਘਰ ਦੇ ਵਿੱਚ ਇੰਟਰਫੇਅਰ ਕਿਹੜੇ ਵੇਲੇ ਕੀਤਾ।
ਰਿਸ਼ਤੇਦਾਰ ਆ ਨਾ, ਤੁਹਾ- ਤੁਹਾਡੇ ਤੁ- ਤੁਹਾਡਾ ਜਿਹੜਾ ਇਹ ਵਰਸ਼ਨ ਹੈ, ਇਹ ਤੋਂ ਇਹ ਲੱਗਣ ਡਿਆ ਏ ਕਿ ਇਸ ਘਰ ਦੇ ਵਿੱਚ ਜ਼ਿਆਦਾ ਦਖਲਅੰਦਾਜ਼ੀ ਕਰਕੇ ਤੁਸੀਂ ਕੋਈ ਕੋਈ ਨਾ ਕੋਈ ਤੁਹਾਡਾ ਮਕਸਦ ਹੈ ਕੋਈ ਜਿਹੜਾ ਹੱਲ ਕਰਨਾ ਚਾਹੁੰਦੇ ਜੇ। ਸਮਾਜ ਅੰਦਰ ਜਿੱਥੇ ਧੀਆਂ ਨੂੰ ਵਿਆਹ ਕੇ ਸਹੁਰਿਆਂ ਘਰ ਮਾਪਿਆਂ ਵੱਲੋਂ ਤੋਰਿਆ ਜਾਂਦਾ ਹੈ ਤੇ ਸਹੁਰਿਆਂ ਦੇ ਘਰ ਦੇ ਵਿੱਚ ਜਿਹੜਾ ਸਹੁਰੇ ਪਰਿਵਾਰ ਵੱਲੋਂ ਇੱਕ ਧੀ ਬਣਾ ਕੇ ਰੱਖਣਾ ਹੁੰਦਾ ਹੈ, ਪਰ ਅੱਜ ਵੀ ਉੱਥੇ ਜਿਹੜਾ ਇੱਕ ਨੂੰਹ ਨੂੰ ਨੂੰਹ ਦੀ ਜਗ੍ਹਾ ਦੇ ਉੱਤੇ ਰੱਖਿਆ ਜਾਂਦਾ ਹੈ ਤੇ ਧੀਆਂ ਨੂੰ ਰਾਜ ਤੇ ਬਿਠਾਇਆ ਜਾਂਦਾ ਹੈ। ਇਹ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਪਿੰਡ ਧਰਦਿਓ ਦੇ ਵਿੱਚ। ਇੱਕ ਘਰ ਦੇ ਵਿੱਚ ਪਹੁੰਚੇ ਹਾਂ, ਰੱਜੇ ਪੁੱਜੇ ਘਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸੱਤਾਂ ਭੈਣਾਂ ਦਾ ਇੱਕ ਭਰਾ ਹੈ। ਚਾਵਾਂ ਮਲਾਰਾਂ ਦੇ ਨਾਲ ਜਿੱਥੇ ਨੂੰਹ ਨੂੰ ਵਿਆਹ ਕੇ ਲਿਆਂਦਾ ਹੈ, ਦੋ ਬੱਚੇ ਵੀ ਨੇ, ਤੇ ਅੱਜ ਹਾਲਾਤ ਇਹੋ ਜਿਹੇ ਬਣ ਗਏ ਨੇ ਕਿ ਨੂੰਹ ਨੂੰ ਘਰੋਂ ਬਾਹਰ ਕੱਢ ਕੇ ਤੇ ਦਰਵਾਜ਼ੇ ਨੂੰ ਤਾਲੇ ਮਾਰ ਦਿੱਤੇ ਨੇ। ਤਾਲੇ ਵਿਖਾ ਰਹੇ ਹਾਂ।
ਮੇਰਾ ਨਾਮ ਜਸ਼ਨਦੀਪ ਕੌਰ ਆ, ਵਾਈਫ ਸਤਨਾਮ ਸਿੰਘ, ਡੈਡੀ ਦਾ ਨਾਮ ਬਲਵਿੰਦਰ ਸਿੰਘ।
ਕੀ ਨਾਮ ਹੈ ਜੀ?
ਸਾਰਾ ਮੈਨੂੰ ਸਹੁਰਾ ਪਰਿਵਾਰ ਰਲ ਕੇ ਬਹੁਤ ਤੰਗ ਕਰਦੇ ਰਿਸ਼ਤੇਦਾਰ ਇਹਨਾਂ ਦੇ। ਅੱਠ ਸਾਲ ਮੇਰੇ ਵਿਆਹ ਨੂੰ ਹੋ ਗਏ, ਦੋ ਬੱਚੇ ਨੇ। ਇਹਨਾਂ ਨੇ ਮੈਨੂੰ ਘਰੋਂ ਕੱਢਿਆ, ਮਹੀਨਾ ਹੋ ਗਿਆ ਜੇ। ਮੈਂ ਚੌਂਕੀ ਵੀ ਗਈ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕਿੰਨੇ ਟਾਈਮ ਹੋ ਗਿਆ ਘਰ ਤੋਂ ਬਾਹਰ ਬੈਠਿਆਂ ਨੂੰ?
ਮੈਨੂੰ ਇੱਕ ਮਹੀਨਾ ਇੱਥੇ ਹੁਣ ਮੈਨੂੰ ਤਿੰਨ ਦਿਨ ਹੋ ਗਏ ਜੇ।
ਸਹੁਰੇ ਪਰਿਵਾਰ ਨੇ ਆਣ ਕੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ?
ਨਹੀਂ ਕੀਤੀ। ਹਾਂਜੀ,
ਤੁਹਾਡੀ ਸਹੁਰੇ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਫੋਨ ਤੇ?
ਨਾ ਕੋਈ ਨਹੀਂ, ਨਾ ਮੇਰੇ ਘਰ ਵਾਲੇ ਨਾਲ, ਨਾ ਸਹੁਰੇ ਪਰਿਵਾਰ ਨਾਲ, ਕਿਸੇ ਨਾਲ ਨਹੀਂ,
ਤੁਹਾਡੇ ਘਰ ਵਾਲੇ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਬੱਚਿਆਂ ਦਾ ਹਾਲ ਚਾਲ ਪੁੱਛਿਆ?
ਨਾ ਕੁਛ ਨਹੀਂ।
ਹੁਣ ਇਸ ਟਾਈਮ ਜਿਹੜਾ ਸਮਾਂ ਹੈ, ਗਰਮੀ ਦਾ ਸਮਾਂ ਹੈ, ਲੱਗਦਾ ਕਿ ਤੁਸੀਂ ਪੱਖੇ ਤੋਂ ਬਿਨਾਂ ਬੈਠੇ ਹੋ, ਲੋਕ ਜਿਹੜੇ ਪੱਖਿਆਂ ਥੱਲੇ ਬੈਠੇ, ਏਸੀ ਥੱਲੇ ਆਨੰਦ ਮਾਣ।
ਹਾਂਜੀ, ਬੱਚੇ ਰੋਂਦੇ ਆ।
ਬੱਚੇ ਦਾ ਸਕੂਲ ਜਾਣ ਦਾ ਟਾਈਮ ਵੀ ਹੁੰਦਾ, ਬੱਚੇ ਸਕੂਲੇ ਵੀ ਜਾਂਦੇ।
ਹਾਂਜੀ, ਛੁੱਟੀਆਂ ਹੁਣ ਤਿੰਨ ਚਾਰ ਦਿਨ ਹੋ ਗਏ ਸਕੂਲ ਲੱਗੇ ਨੇ। ਬੱਚੇ ਸਭ ਕੁਛ ਦੇਖੋ ਤਾਲਾ ਲੱਗਾ ਹੈ, ਯੂਨੀਫਾਰਮ, ਕਿਤਾਬਾਂ
ਕੀ ਕਾਰਨ ਕੀ ਆ? ਕੀ ਕਾਰਨ ਹੈ, ਕਿਉਂ ਹੋਇਆ ਇਸ ਤਰ੍ਹਾਂ ਪਰਿਵਾਰ 'ਚ?
ਆਹ ਦੇ। ਰਿਸ਼ਤੇਦਾਰਾਂ ਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ।
ਕਿੰਨੇ ਅਹ ਤੁਹਾਡਾ ਜਿਹੜਾ ਪਤੀ ਆ, ਉਹ ਕਿੰਨੇ ਭੈਣ ਭਰਾ ਨੇ?
ਸੱਤ ਨਣਾਨਾਂ ਮੇਰੀਆਂ, ਇਹ ਇਕੱਲੇ ਨੇ।
ਅੱਛਾ, ਤੇ ਜ਼ਮੀਨ ਜਾਇਦਾਦ ਕੀ ਆ?
ਹਾਂਜੀ, ਪੰਜ ਪੈਲੀਆਂ ਨੇ।
ਤੇ ਕੋਈ ਮਾਲ ਡੰਗਰ ਵੀ ਰੱਖਿਆ?
ਹਾਂਜੀ, ਦੋ ਡੰਗਰ ਸੀ, ਉਹ ਵੀ ਉਹਨਾਂ ਨੇ ਲੈ ਗਏ ਰਿਸ਼ਤੇਦਾਰਾਂ ਕੋਲ।
ਜ਼ਿਆਦਾ ਕੌਣ
ਜਿਹੜੀ
ਤੇ ਆਪ
ਦਖਲਅੰਦਾਜ਼ੀ ਕਰਦਾ ਹੈ?
ਜਿਹੜੀ ਦਖਲਅੰਦਾਜ਼ੀ ਜ਼ਿਆਦਾ ਕੌਣ ਕਰ ਰਿਹਾ ਘਰ ਦੇ ਵਿੱਚ?
ਦਖਲਅੰਦਾਜ਼ੀ ਸਠਿਆਲੇ ਮਾਸੜ ਜੀ ਆ, ਉਹਨਾਂ ਦਾ ਬੇਟਾ ਵਾ, ਮਾਸੜ ਜੀ ਦਾ ਭਰਾ ਵਾ, ਇੱਕ ਸੱਚੀ ਮਾਈ ਸਾਡਾ ਅਹ, ਭਾਜੀ ਆ, ਉਹ ਜ਼ਿਆਦਾ ਕਰਦੇ ਜੇ।
ਕੀ ਜਿਹੜਾ ਤੁਹਾਡੇ ਸਹੁਰਾ ਸਾਹਿਬ ਹੈ ਜਾਂ ਤੁਹਾਡੇ ਪਤੀ ਜਿਹੜੇ ਆ, ਉਹ ਕੀ ਗੱਲ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਕਿ ਆਪਣੇ ਬੱਚਿਆਂ ਨੂੰ ਜਾਂ ਨੂੰਹ ਨੂੰ ਕਿਸ ਤਰ੍ਹਾਂ ਰੱਖਣਾ ਹੈ?
ਜੇ ਮੈਂ ਜੇ ਮੈਂ ਉਹਨਾਂ ਨੂੰ ਕੁਛ ਦੱਸਦੀ ਤੇ ਮੈਂ ਕਹਿੰਦੇ ਕਿ ਮੈਨੂੰ ਨਹੀਂ ਪਤਾ, ਤੈਨੂੰ ਕਹਿ ਰਿਹਾ।
ਕੀ ਕੋਈ ਅਹ, ਦੋਸ਼ ਲਾਉਂਦੇ ਤੁਹਾਡੇ ਤੋਂ ਜਾਂ ਅਹ, ਕੀ ਕਾਰਨ ਹੈ ਉਹ?
ਉਹ ਕਿਸੇ ਗੱਲ ਦੇ ਵਿੱਚ ਬੋਲਦੇ ਨਹੀਂ, ਕਹਿੰਦੇ ਕਿ ਮੈਨੂੰ ਨਹੀਂ ਪਤਾ, ਤੈਨੂੰ ਕਹਿ ਕਹਿੰਦੇ ਆ।
ਹੁਣ?
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸ ਪ੍ਰਸ਼- ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੈਂ ਆਪਣੇ ਬੱਚੇ ਪਾਲਣਾ ਚਾਹੁੰਦੀ ਆ। ਦੇਖੋ ਜਿੰਦੇ ਲੱਗੇ ਨੇ, ਮੇਰਾ ਬਣਦਾ ਹੱਕ ਮੈਨੂੰ ਦੇਣ, ਬੱਚਿਆਂ ਦਾ ਖਰਚਾ, ਤੇ ਮੈਂ ਵਸਣਾ ਇੱਥੇ ਆ, ਮੈਂ ਬਾਹਰ ਨਹੀਂ ਹੁਣ ਕਿਤੇ ਜਾਣਾ, ਆਪਣੇ ਘਰੇ ਹੀ ਰਹੂੰਗੀ।
ਉਹਨਾਂ ਵੱਲੋਂ ਦੋਸ਼ ਵੀ ਹੈਗੇ ਆ ਕਿ ਫੋਨ ਤੇ ਗੱਲਬਾਤ ਕਰਨ ਦੇ ਦੌਰਾਨ ਕਿ ਅ, ਗੱਡੀਆਂ ਭਰ ਭਰ ਕੇ ਜਿਹੜੇ ਵਿਅਕਤੀ ਲੈ ਕੇ ਆ ਰਹੇ ਆ, ਤਦ ਅਸੀਂ ਗਏ ਆ ਘਰੋਂ ਜਿੰਦੇ ਮਾਰ ਕੇ।
ਕੋਈ ਨਹੀਂ ਆਇਆ।
ਘਰ ਦੇ ਵਿੱਚ ਕੋਈ ਸੀਸੀਟੀਵੀ ਕੈਮਰੇ ਹੈ?
ਹਾਂਜੀ, ਕੈਮਰੇ ਤਿੰਨ ਚਾਰ ਨੇ।
ਕੀ ਲੱਗਦਾ ਕਿ ਜਿਹੜਾ ਕੈਮਰੇ ਨੇ ਉਹ ਕਿਹਾ ਗਿਆ ਕਿ ਚੌਕਸੀ ਵਾਸਤੇ ਲਗਾਏ ਗਏ ਘਰ ਦੇ ਵਿੱਚ, ਤੇ ਪਰ ਤੁਹਾਡੇ ਵੱਲੋਂ ਮਤਲਬ ਕਿ ਅਪ- ਤੁਹਾਡੇ ਤੇ ਇੱਕ ਆਰੋਪ ਲਗਾਇਆ ਗਿਆ ਕਿ ਜਿਹੜੇ ਕੈਮਰੇ ਵੀ ਬੰਦ ਕੀਤੇ ਗਏ ਨੇ।
ਹਾਂਜੀ, ਜੇ ਮੈਂ ਹੁਣ ਗੁਆਂਢੀਆਂ ਕੋਲ ਬੱਚੇ ਰੋਂਦੇ ਨੇ ਕਿ ਠੰਡਾ ਪਾਣੀ ਪੀਣਾ, ਦੁੱਧ ਮੈਂ ਉਹਨਾਂ ਦੀ ਫਰਿੱਜ ਦੇ ਵਿੱਚ ਰੱਖਿਆ, ਮੈਨੂੰ ਫਿਰ ਸਾਰੇ ਉਹਨਾਂ ਨੂੰ ਧਮਕੀਆਂ ਦਿੰਦੇ ਨੇ ਗੁਆਂਢੀਆਂ ਨੂੰ ਕਿ ਤੁਸੀਂ ਇਹਨੂੰ ਕੋਈ ਚੀਜ਼ ਨਹੀਂ ਦੇਣੀ। ਇਸ ਕਰਕੇ ਫਿਰ ਮੈਂ ਕੈਮਰਿਆਂ ਦੀਆਂ ਲਾਈਟਾਂ ਲਾਤੀਆਂ ਜੀ।
ਹੋਰ ਕੋਈ ਆਂਢ ਗੁਆਂਢ ਵੀ ਤੁਹਾਨੂੰ ਕੋਈ ਚੀਜ਼ ਦੇ ਸਕੇ?
ਹਾਂਜੀ ਹਾਂਜੀ, ਸਾਰਿਆਂ ਨੂੰ ਉਹਨਾਂ ਨੂੰ ਵੀ ਫਿਰ ਧਮਕੀਆਂ ਮਿਲਦੀਆਂ ਕਿ ਤੁਸੀਂ ਕੋਈ ਚੀਜ਼ ਨਹੀਂ ਦੇਣੀ।
ਕੀ ਲੱਗਦਾ ਕਿ ਬੱਚੇ ਹੁਣ ਤੱਕ ਜਿਹੜਾ ਸਮਾਂ ਬਾਰਾਂ ਇੱਕ ਦਾ ਵੱਜ ਰਿਹਾ ਤੇ ਬੱਚੇ ਭੁੱਖੇ ਬੈਠੇ ਨੇ?
ਹਾਂਜੀ, ਭੁੱਖੇ।
ਰੋਟੀ ਪਾਣੀ ਦਾ ਕੋਈ ਇੰਤਜ਼ਾਮ ਬੱਚਿਆਂ ਦਾ?
ਨਹੀਂ, ਕੋਈ ਨਹੀਂ।
ਜੇਕਰ ਗਰਮੀ ਦੇ ਵਿੱਚ ਕੁਝ ਹੋ ਜਾਂਦਾ ਹੈ ਬੱਚਿਆਂ ਨੂੰ ਜਾਂ ਕਿਸੇ ਤਰ੍ਹਾਂ, ਕੌਣ ਜ਼ਿੰਮੇਵਾਰ?
ਜ਼ਿੰਮੇਵਾਰ ਮੇਰਾ ਸਹੁਰਾ ਪਰਿਵਾਰ, ਸਾਰੇ ਜਣੇ।
ਉਹਨਾਂ ਦੇ ਘਰ ਵਿੱਚ ਕੁਝ ਦਿਨ ਤੋਂ ਨਾ ਝਗੜਾ ਰਹਿੰਦਾ ਸੀ। ਮੈਂ ਫਿਰ ਨੁਕਸਾਨ ਵੇਖ ਕੇ ਮੈਂ ਕੁੜੀ ਨੂੰ ਦੋ ਚਾਰ ਦਿਨ ਵਾਸਤੇ ਆਪਣੇ ਪਿੰਡ ਲੈ ਗਿਆ ਵੀ ਚਲੋ ਤੁਹਾਡੇ ਠਾਂ ਠੰਡੌਲਾ ਹੋਊ ਤੇ ਤੁਹਾਨੂੰ ਭੇਜ ਦਾਂਗੇ। ਫਿਰ ਦਸ ਦਿਨ ਦੇ ਕਰੀਬ ਲੰਘ ਗਿਆ। ਫਿਰ ਮੈਂ ਇੱਥੇ ਵੀਰ ਹੋਣਾ ਨੂੰ ਆਣ ਕੇ ਦੱਸਿਆ ਚੌਂਕੀ ਦੇ ਵਿੱਚ ਵੀ ਵੀਰ ਜੀ ਆਹ ਗੱਲ ਵਾ, ਸਾਡੀ ਧੀ ਵਸਣੀ ਚਾਹੀਦੀ ਆ, ਅਸੀਂ ਧੀ ਦਾ ਘਰ ਨਹੀਂ ਪੁੱਟਣਾ ਆਪਣੀ ਦਾ। ਫਿਰ ਕੁਝ ਦਿਨ ਲੰਘੇ, ਫਿਰ ਜੀ ਟਾਈਮ ਮਿਲਿਆ ਸਾਨੂੰ ਇੱਕ ਟਾਈਮ ਮਿਲਿਆ। ਟਾਈਮ ਤੋਂ ਫਿਰ ਇਹਨਾਂ ਨੇ ਸਾਡੇ ਸਹੁਰੇ ਪਰਿਵਾਰ ਨੇ ਆਖਿਆ ਵੀ ਸਾਨੂੰ ਇੱਕ ਦਿਨ ਦਾ ਜਿਹੜਾ ਵਾ ਟਾਈਮ ਦੋਵਾਂ ਦਾ ਦਿੱਤਾ ਜਾਵੇ। ਫਿਰ ਕਰਦਿਆਂ ਹਫ਼ਤੇ ਦਾ ਟਾਈਮ ਲੈ ਲਿਆ। ਹਫ਼ਤੇ ਦੇ ਟਾਈਮ ਤੋਂ ਬਾਅਦ ਫਿਰ ਅਸੀਂ ਇੱਥੇ ਇਕੱਠੇ ਹੋਏ ਦੋਵੇਂ ਧਿਰ, ਫਿਰ ਮੁੜ ਕੇ ਟਾਈਮ ਲਿਆ ਗਿਆ ਵਾ। ਉਹ ਕੁੜੀ ਦਾ ਤੀਜਾ ਫੇਰ ਟਾਈਮ ਲੈ ਕੇ ਤੇ ਕਿਸੇ ਬੰਨੇ ਗੱਲ ਨਹੀਂ ਲੱਗੀ, ਤੇ ਅਜੇ ਤੱਕ ਉਹ ਕੁੜੀ ਹੁਣ ਜਿਹੜੇ ਆ ਵੇਖਿਓ ਤੁਸੀਂ ਵੀ ਜਿੰਦੇ ਵੱਜੇ ਆ ਤੇ ਉਹ ਆਪਣੇ ਬਾਹਰ ਹੀ ਘਰ ਦੇ ਬੈਠੀ ਆ। ਬਾਈ ਚਾਂਸ ਜਿੱਦਾਂ ਬਰਸਾਤ ਵਾ ਚਾਹੇ ਕੋਈ ਮੁਸ਼ਕਲ ਹੋਰ ਆਵੇ, ਕੋਈ ਜਿੱਦਾਂ ਲਟੇਰੇ ਚੋਰ ਫਿਰਦੇ ਆ, ਸਾਡੀ ਧੀ ਦੀ ਇੱਜ਼ਤ ਵਾ, ਅਸੀਂ ਕਿੱਧਰ ਜਾਵਾਂਗੇ ਤੇ ਕੀ ਕਰਾਂਗੇ? ਹੁਣ ਇਹਨਾਂ ਕੋਲ ਹੀ ਅਸੀਂ ਇਨਸਾਫ ਲੈਣਾ ਹੈ, ਜੇ ਇਹਨਾਂ ਸਾਨੂੰ ਦੇਣਗੇ ਤੇ ਕੀ ਵੀਰ ਜੀ ਕਰਾਂਗੇ ਅਸੀਂ?
ਪੁਲਿਸ ਚੌਂਕੀ ਨੂੰ ਤੁਸੀਂ ਇਤਲਾਹ ਦਿੱਤੀ? ਪੁਲਿਸ ਚੌਂਕੀ ਨੇ ਪੁਲਿਸ ਚੌਂਕੀ ਨੇ ਸਹੁਰੇ ਪਰਿਵਾਰ ਨੂੰ ਬੁਲਾਇਆ ਫਿਰ?
ਹਾਂਜੀ ਵੀਰ ਜੀ, ਦਿੱਤੀ ਜੀ, ਬੁਲਾਇਆ ਜੀ।
ਕੀ ਕਿਹਾ ਪੁਲਿਸ ਚੌਂਕੀ ਨੇ?
ਉਹਨਾਂ ਇਹੋ ਕਿਹਾ ਵੀ ਤੁਸੀਂ ਆਪਣੇ ਘਰੋਂ ਘਰੀ ਬਹੋ, ਨਾ ਇੱਦਾਂ ਕਰੋ ਤੇ ਫਿਰ ਪਤਾ ਨਹੀਂ ਸਾਡੇ ਤੋਂ ਪਿੱਛੋਂ ਕੀ ਗੱਲ ਹੋਈ ਹੋਵੇ, ਇਸ ਗੱਲ ਦਾ ਨਹੀਂ ਸਾਨੂੰ ਪਤਾ।
ਫਿਰ ਹੁਣ ਤੁਹਾਡੀ ਸਿਸਟਰ ਨਾਲ ਤੁਹਾਡੀ ਗੱਲਬਾਤ ਹੁੰਦੀ ਆ ਕਿ ਉਹ ਅ, ਤੁਹਾਡੀ ਸਿਸਟਰ ਜਿਹੜੇ ਹੁਣ ਕਿੱਥੇ ਨੇ ਇਸ ਟਾਈਮ?
ਉਹ ਆਪਣੇ ਘਰ ਵਾ ਜੀ, ਉਹਨੂੰ ਘਰ ਘੱਲਿਆ ਵੀ ਤੂੰ ਆਪਣੇ ਘਰ ਬਹਿ, ਕੋਈ ਨਹੀਂ ਆਪੇ ਜਿੰਦੇ ਵੀ ਖੁੱਲਣਗੇ।
ਜਿਹੜੀ ਪੁਲਿਸ ਕਾਰਵਾਈ ਨਹੀਂ ਕਰੀ, ਕੀ ਤੁਹਾਨੂੰ ਲੱਗਦਾ ਸਿਆਸੀ ਦਬਾਅ ਕੋਈ?
ਇਹ ਜੀ ਹੁਣ ਉਹਨਾਂ ਨੂੰ ਪੁੱਛਿਆ ਪਤਾ ਲੱਗੂਗਾ ਮੁਲਾਜ਼ਮਾਂ ਨੂੰ ਵੀ ਕੀ ਮਸਲਾ।
ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਉੱਥੇ?
ਇਹਨੂੰ ਜੀ ਦਿਨ ਕਾਫੀ ਹੋ ਗਿਆ, ਮੇਰੇ ਹਿਸਾਬ ਦੇ ਨਾਲ ਵੀਹਾਂ ਦਿਨਾਂ ਦੇ ਲਗਭਗ ਹੋ ਗਿਆ।
ਕੀ ਕਹਿ ਸਕਦੇ, ਕੋਈ ਭਰੋਸਾ ਹੈਗਾ ਪੁਲਿਸ ਤੇ ਤੁਹਾਨੂੰ?
ਭਰੋਸਾ ਜਦੋਂ ਵੀਰ ਜੀ ਅਜੇ ਤੱਕ ਨਹੀਂ ਉਹਨਾਂ ਪ੍ਰਾਹੁਣਾ ਵੀ ਵਿੱਚ ਦੱਸੋ ਵੀ ਪਹਿਲਾਂ ਦੇ ਪ੍ਰਾਹੁਣੇ ਦਾ ਜਿਹੜਾ ਵਾ ਉਹ ਕਾਗਜ਼ ਮੋੜ ਆਇਆ, ਬਾਹਰ ਨਹੀਂ ਜਾਣਾ, ਬਾਹਰ ਚਲਿਆ ਗਿਆ। ਪਹਿਲੇ ਟਾਈਮ ਤੋਂ ਪ੍ਰਾਹੁਣਾ ਪਹਿਲਾ ਟਾਈਮ ਲਿਆ ਤੇ ਬਾਹਰ ਚਲਿਆ ਗਿਆ, ਦੂਜੇ ਟਾਈਮ ਤੇ ਮੁੜ ਕੇ ਵੀ ਆਪਣਾ ਮਾਲ ਡੰਗਰ ਜਿਹੜਾ ਲੈ ਕੇ, ਸਹੁਰਾ ਪਰਿਵਾਰ ਵੀ ਬਜ਼ੁਰਗ ਹੀ, ਮਾਤਾ ਸੀ, ਉਹ ਵੀ ਚਲ ਗਏ ਆ ਤੇ ਹੁਣ ਉਹ ਘਰ ਤੇ ਵਿਹਲਾ ਪਿਆ। ਉਹਨੇ ਕੁੜੀ ਨੇ ਕੀ ਖਾਣਾ, ਦੋ ਬੱਚੇ ਆ, ਤੀਜੀ ਕੁੜੀ ਆ, ਉਹ ਧੀਆਂ ਘਰ ਰੱਖੀਆਂ ਨਹੀਂ ਜਾਂਦੀਆਂ ਜੀ। ਤੇ ਜੇ ਉਹ ਉੱਥੇ ਜਿੱਥੇ ਵਿਆਹੀ ਆ ਪੱਲਾ ਫੜਾਇਆ ਵਾ ਉੱਥੇ ਨਾ ਰਹੀ ਤੇ ਫਿਰ ਕਿੱਧਰ ਜਾਵਾਂਗੇ ਅਸੀਂ?
ਕੀ ਮੰਗ ਕਰਦੇ?
ਮੰਗ ਜੀ ਅਸੀਂ ਇਹੋ ਆਨੇ ਵੀ ਆਪਣੇ ਘਰ ਵਸੇ ਰਸੇ ਧੀ ਕੇ।
ਉਹ ਨਾ ਲੜਕੀ ਜਸਨਪ੍ਰੀਤ ਕੌਰ ਸੀ, ਪੁੱਤਰੀ ਸੁਰਿੰਦਰ ਸਿੰਘ, ਜੋ ਅੱਠ ਨੌ ਸਾਲ ਤੋਂ ਪਹਿਲਾਂ ਧਰਜੋ ਵਿਆਹੀ ਸੀ। ਉਹਦੇ ਦੋ ਬੱਚੇ ਆ। ਉਹਨਾਂ ਕੋਲ ਦੋਵਾਂ ਜੀਆਂ ਦਾ ਆਪਸ ਵਿੱਚ ਕੋਈ ਝਗੜਾ ਤਕਰਾਰ ਹੋਣ ਕਰਕੇ ਲੜਕੀ ਕਰੀਬ ਇੱਕ ਮਹੀਨੇ ਤੋਂ ਆਪਣੇ ਪੇਕੇ ਪਿੰਡ ਬੁੱਟਰ ਰਹਿ ਰਹੀ ਸੀ। ਪਰ ਮੇਰੇ ਕੋਲ ਕੰਪਲੇਂਟ ਆਈ ਸੀ, ਪਰ ਉਹਨਾਂ ਨੂੰ ਕਾਫੀ ਵਾਰ ਮੈਂ ਸਮਝਾਇਆ ਦੋਵੇਂ, ਪਰ ਇਹਨਾਂ ਦੀ ਗੱਲ ਕਿਸੇ ਵੇਲੇ ਲੱਗਦੀ ਨਹੀਂ।
ਅ, ਲੜਕੀ ਦਾ ਜਿਹੜਾ ਹਸਬੈਂਡ ਹੈ ਜਿਹੜਾ ਉਹ ਇਸ ਟਾਈਮ ਫੋਰਨ ਕਹਿੰਦੇ ਰਹਿ ਰਿਹਾ, ਕਿੱਥੇ ਰਹਿ ਰਿਹਾ?
ਲੜਕੀ ਦਾ ਹਸਬੈਂਡ ਥੋੜ੍ਹੇ ਦਿਨ ਤੋਂ ਪਤਾ ਲੱਗਾ ਵੀ ਕਿਤੇ ਬਾਹਰ ਸਪੇਨ ਚਲ ਗਿਆ।
ਤੁਹਾਡੀ ਜਾਂ ਕਿਸ ਤਰੀਕੇ ਦੇ ਨਾਲ ਲੜਕੀ ਦੇ ਸਹੁਰੇ ਪਰਿਵਾਰ ਨਾਲ ਗੱਲ ਹੁੰਦੀ ਹੈ?
ਹਾਂ, ਉਹਨਾਂ ਨੇ ਕੰਪਲੇਂਟ ਕੱਲ੍ਹ ਇੱਕ ਸੌ ਬਾਰਾਂ 'ਤੇ ਵੀ ਕੀਤੀ ਸੀ। ਉਹਨਾਂ ਨੇ ਮੇਰੀ ਗੱਲ ਹੋਈ ਸੀ ਵੀ ਅਸੀਂ ਤੁਹਾਡੇ ਕੋਲ ਚੌਂਕੀ ਨਹੀਂ ਆ ਸਕਦੇ, ਅਸੀਂ ਨਹੀਂ ਆਉਣਾ ਜੀ।
ਕੀ ਕਾਰਨ?
ਉਹ ਕਹਿੰਦੇ ਮੈਂ ਠੀਕ ਨਹੀਂ ਗਾ, ਮੇਰਾ ਬੀ ਪੀ ਵੱਧਦਾ।
ਪਰ ਅੱਜ ਗਰਮੀ ਦਾ ਮਾਹੌਲ ਹੈ, ਲੜਕੀ ਬਾਹਰ ਬੈਠੀ ਹੋਈ ਹੈ ਆਪਣੇ ਬੱਚਿਆਂ ਨੂੰ ਲੈ ਕੇ, ਕੀ ਲੱਗਦਾ ਹੈ ਕਿ ਲੈ ਕੇ ਜਾਣਗੇ ਆਪਣੇ ਅ, ਪਰਿਵਾਰ ਜਿਹੜਾ ਸਹੁਰਾ ਪਰਿਵਾਰ ਲੜਕੀ ਨੂੰ ਕਿ ਨਹੀਂ?
ਇਹ ਤੇ ਉਹਨਾਂ ਨਾਲ ਗੱਲ ਕੀਤੀ ਹੀ ਆ ਜੀ, ਪਹਿਲਾਂ ਤਾਂ ਨਹੀਂ ਮੈਂ ਗੱਲ ਲੱਗੀ, ਹੁਣ ਮੰਨਦੇ ਸੀ, ਹੁਣ ਗੱਲ ਕੀਤੀ ਹੀ ਆ।
ਅ, ਕਈ ਵਾਰੀ ਹੁੰਦਾ, ਕਈ ਵਾਰੀ ਗੱਲ ਹੁੰਦੀ ਹੈ ਫੋਨ ਤੇ, ਜਾਂ ਲੜਕੀ ਨੂੰ ਲੈ ਕੇ ਜਾਣ ਵਾਸ- ਅ, ਵਾਸਤੇ ਸਹਿਮਤ ਹੈਗੇ ਆ ਕਿ ਨਹੀਂ ਹੈਗੇ?
ਉਹ ਕਹਿੰਦੇ ਜੇ ਲੜਕੀ ਸਾਡੇ ਘਰ ਹੋਈ, ਸਾਨੂੰ ਖਤਰਾ ਜੀ।
ਅੱਛਾ ਜੀ।
ਹਾਂਜੀ।
ਲੜਕੀ ਘਰ ਦੇ ਵਿੱਚ ਬੈਠੀ, ਖਤਰਾ ਕਿਸ ਗੱਲ ਦਾ ਦੱਸਿਆ?
ਕੋਈ ਪਤਾ ਨਹੀਂ ਇਹਨੇ ਕੁਝ ਖਾ ਕੇ ਮਰ ਜਾਣਾ, ਇਹੋ ਜਿਹੀਆਂ ਗੱਲਾਂ ਕਰਦੇ।
ਪਰ ਖਤਰਾ ਤਾਂ ਲੜਕੀ ਨੂੰ ਵੀ ਉਸ ਘਰ ਦੇ ਵਿੱਚ ਜਦੋਂ ਤਾਲਾ ਵੱਜਿਆ ਹੋਇਆ ਤੇ ਬਾਹਰ ਬੈਠੀ ਬੱਚਿਆਂ ਨੂੰ ਲੈ ਕੇ।
ਹੋ ਸਕਦਾ ਜੀ।